ਸੀ ਆ, ਠੀਕ ਹੈ। ਆ ਲੈ ਆਪਾਂ ਹਥੌੜੀ, ਆਹ ਹਥੌੜਾ, ਆਹ ਹਥੌੜੀ ਹੈ। ਦੇਖਦਾ ਨਾ ਪਹਾੜਾਂ ਤੋਂ ਪਾਣੀ ਦੇਖ। ਘਰੇ ਨਹੀਂ ਜਾਣਾ, ਵਾਪਸ ਆ ਬੈਕ। ਉਹ ਬਾਈ ਭੁੱਲ ਗਿਆ ਸੀ, ਉਹ ਸਿੱਧੇ ਹੀ ਟੱਪ ਗਿਆ ਸੀ, ਬੰਨ੍ਹ ਚੋਂ ਬਾਹਰ ਨਿਕਲ ਗਿਆ। ਆਪਾਂ ਆਹ ਦੂਜਾ ਕਿਆਰਾ ਲੱਗਣ ਵਾਲਾ ਹੈਗਾ, ਤੜਕੇ ਦਾ ਲਿਆਏ ਛੱਡ ਕੇ ਪਾਣੀ, ਇੱਥੇ 9 ਵਜੇ ਆ ਗਿਆ ਸੀ। ਪਾਣੀ ਕਿੱਥੋਂ ਲਿਆਂਦਾ ਹੈ? ਪਾਣੀ ਉਹ ਲਿਆਂਦਾ 1 ਕਿੱਲਾ, 2 ਕਿੱਲੇ, 3, 4, 5 ਕਿੱਲੇ ਖਾਲ ਦੇ ਵਿੱਚ ਪਾਣੀ ਆਇਆਗਾ। ਉੱਥੇ ਲਫਾਫੇ ਲੱਪੇ ਦੱਬ ਕੇ ਤੁਹਾਨੂੰ ਦਿਖਾਵਾਂ। ਚੱਲ, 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 ਚੱਲ। ਆਹ ਡਿੱਗੀ ਦਾ ਪਾਣੀ। ਫੇਰ ਦਿਖਾਊਂ ਯਾਰ ਇਹਦਾ ਕਿਹੜੀ ਵੀਡੀਓ। ਆਹ ਮੋੜ ਬੰਨ੍ਹਦੇ ਆ ਭਾਈ ਆਪਾਂ ਕਰਾਹੇ ਦੇ ਨਾਲ। ਆਹ ਮੋੜ ਜੇ ਬੰਨ੍ਹਦੇ ਆ, ਨਾਲੇ ਸੁਹਾਗੇ ਨਾਲ ਥੋੜਾ ਉੱਚਾ ਨੀਵਾਂ ਜਿਹਾ ਕਿਤੇ ਕੋਈ ਦੌੜੀ ਖੁਰਚ ਦਾਂਗੇ। ਬਾਕੀ ਤਾਂ ਕਿਆਰੇ ਪਾਤੇ ਸੀ। ਆਹ ਦੇਖ, ਪਰਲੇ ਮੋੜ ਤਾਂ ਪਾਇਆ, ਰਹਿ ਗਏ ਪਾਉਣੇ ਆ। ਹਾਂ, ਉੱਥੋਂ ਆਉਂਦਾ ਪਾਣੀ। ਆ ਤੜਕੇ ਤਮਗਾਣਾ ਪੰਜ ਛੇ ਵਾਰੀ ਵਾਹ ਕੇ ਆਹ ਵਿਚਾਲੋਂ ਵਿਚਾਲੋਂ ਜਿਉਂ ਤਾਂ ਭਾਈ ਉੱਤੋਂ ਦੀ ਪਾ ਲਿਆ ਖਾਲ ਇਹ। ਵੱਟਾਂ ਪਾਉਣੇ ਨਾਲ ਵੱਟਾਂ ਜਿਹੀਆਂ ਪਾ ਕੇ ਫਿਰ ਇੱਥੇ ਲਫਾਫਾ ਦੱਬ ਲਿਆ ਸੀ। ਦੇਖ ਕਿਵੇਂ ਡਿੱਗਦਾ ਨਾ ਪਹਾੜਾਂ ਤੋਂ ਪਾਣੀ ਝਰਨਾ, ਐਂ ਡਿੱਗਦਾ ਭਾਈ ਭਾਈ। ਇਹ ਜਾਂਦਾ ਐਂ, ਫਿਰ ਉਹ ਜੰਡੀ ਕੋਲੋਂ ਹੋ ਜਾਂਦਾ ਐਂ, ਫਿਰ ਉਹ ਟਰੈਕਟਰ ਦੀ ਸੇਧ ਹੋ ਜਾਂਦਾ ਹਾਂ ਐਂ। ਆਉਂਦੀ ਦਾ ਕਰ ਪਾਈਪ ਵੀ ਆ ਭੂਪਣਾ ਲਾ ਰੱਖਿਆ ਕਿਤੇ, ਇਹਦੇ ਵੀ ਦੀ ਆਉਂਦਾ ਪਾਣੀ, ਇਹ ਬੰਨ੍ਹ ਨੂੰ ਲੱਗਦਾ ਹੈਗਾ, ਪਰ ਉੱਥੇ ਚੱਪੂ ਲੀਕ ਅੜੰਗੇ ਬੜੰਗੇ ਪੁਰਾਣਾ ਸਿਸਟਮ ਹੋ ਗਿਆ। ਦਿਖਾਵਾਂਗੇ ਤੁਹਾਨੂੰ, ਉਹ ਵੀ ਬਣੇ ਰਹੋ, ਕੋਈ ਨਹੀਂ। ਹਾਂਜੀ ਦੋਸਤੋ, ਅੱਜ ਪਾਣੀ ਉਹ ਥੱਲੜੇ ਕਿੱਲੇ ਦੇ ਵਿੱਚ ਲਾਈ ਜਾਂਦੇ ਆ ਭਾਈ। ਅੱਜ ਦੂਜਾ ਦਿਨ ਆ, ਉੱਥੇ ਕਿਆਰੇ ਰਹਿੰਦੇ ਸੀ ਦੋ ਤਿੰਨ, ਪਤਲੇ ਪਤਲੇ ਪਾਏ ਆ ਕਿਤੇ। ਅੱਜ ਬੱਦਲਵਾਈ ਕੁਛ ਜ਼ਿਆਦਾ ਹੀ ਖਰਾਬ ਹੈਗੀ, ਮੌਸਮ ਖਰਾਬ ਹੈ, ਬੱਦਲ ਹੈਗੇ ਜ਼ਿਆਦੇ ਤੇ ਹੌਲੀ ਹੌਲੀ ਕੱਛੂ ਵਾਲੀ ਚਾਲ ਚੱਲੀ ਜਾਂਦੀ ਹੈ ਮੋਟਰ। ਤੇ ਵੱਜ ਗਏ ਭਾਈ 11 ਤੇ ਆਪਾਂ ਪੀਨੇ ਚਾਹ। ਪੀ ਲਓ ਭਾਈ ਚਾਹ। ਆਹਾ। ਠੀਕ ਹੈ, ਪੀ ਲਓ ਚਾਹ ਤੇ ਪੈ ਜਾਓ ਇੱਥੋਂ ਰਾਹ। ਵਾਹ ਜੀ ਵਾਹ।
ਤਾਂ ਹਾਂਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਾਰਿਆਂ ਨੇ ਕਣਕਾਂ ਤੂੜੀਆਂ ਦਾ ਕੰਮ ਤਕਰੀਬਨ ਨਿਬੇੜ ਲਿਆ। ਹੁਣ ਤਾਂ ਪਿੰਡ ਦੇ ਵਿੱਚੋਂ ਉਗਰਾਹੀ ਵਾਲੇ, ਬਾਸ਼ਾਂ ਵਾਲੇ, ਗੁਰੂ ਘਰਾਂ ਵਾਲੇ, ਡੇਰੇ ਮੰਦਰਾਂ ਵਾਲੇ ਆਉਂਦੇ ਆ ਸੱਜਣ ਵੀਰ ਸੇਵਾਦਾਰ, ਉਹ ਕੰਮ ਚੱਲ ਪਿਆ ਹੋਣਾ। ਚਲੋ, ਕਿਹਦੀ ਇੱਛਾ ਕਿੰਨੀ, ਇੱਛਾ ਅਨੁਸਾਰ ਪਾ ਦਿਆ ਕਰੋ ਥੋੜ੍ਹੀ ਬਹੁਤ, ਕਿੰਨਾ ਚੰਗਾ ਲੱਗਦਾ ਹੈਗਾ। ਪਿੰਡ ਝੋਲੜ ਰੋਈ ਤੋਂ ਤੁਹਾਡਾ ਸਵਾਗਤ ਕਰਦੇ ਆ ਭਾਈ। ਬਲੌਗ ਨੂੰ ਟੱਚ ਕਰਨ ਵਾਸਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਲਾਜ਼ਮੀ ਦੇਖਿਆ ਕਰੋ। ਨਵੇਂ ਭਰਾ ਜੁੜਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਭਾਈ। ਫਿਰ ਪਾਣੀ ਦੀ ਆਪਾਂ ਡਿਊਟੀ ਘਰ ਕੋਲੇ ਲਾਵਾਂਗੇ। ਹੋ ਸਕਦਾ ਉੱਥੇ 2 ਦਿਨ ਲੱਗਣ, 3 ਦਿਨ ਲੱਗਣ। ਫਿਰ ਵੀ ਰਹਿ ਜੂਗਾ ਵਾਹਣ ਆਹ ਇੱਧਰ ਇੱਕ ਲੰਮਾ ਜਿਹਾ, ਉਹ ਦੇਖਾਂਗੇ, ਸੂਏ ਤੇ ਡਿਪੈਂਡ ਕਰਦਾ ਹੈ। ਸੂਆ ਆ ਗਿਆ ਤਾਂ ਲਾ ਦਾਂਗੇ, ਨਹੀਂ ਫਿਰ ਮੋਟਰ ਦਾ ਹੀ ਲਾਵਾਂਗੇ। ਫਿਰ ਰਹਿ ਜਾਣਗੇ 2-2.5 ਕਿੱਲੇ। ਫੇਰ ਆਹ ਪੈਕਟ 'ਚ ਬੈਠੇ ਆਪਾਂ ਭਾਈ, ਇਹਨੂੰ ਉਲਟ ਪੈਣਾ ਵਾਹਗੇ ਦੇ ਵਿੱਚ। ਗਮਾਰਾ ਬੀਜਣ ਦੀ ਸੋਚਦੇ ਆ ਭਾਈ, ਗਮਾਰਾ। 2 ਸਾਲ ਝੋਨਾ ਲਾਇਆ ਸੀ, ਬਹੁਤ ਤੰਗ ਕੀਤਾ। ਚਲੋ, ਸਟੋਰੀ ਫੇਰ ਦੱਸਾਂਗੇ ਕਿਤੇ ਤੁਹਾਨੂੰ, ਕਿਹੜਾ ਝੋਨੇ ਦਾ ਸੀਜ਼ਨ ਆਉਂਦੇ, ਫੇਰ ਕਰਦੇ ਹਾਂ ਗੱਲਬਾਤ। ਤਾਂ ਬਣੇ ਰਹੋ ਭਾਈ ਬਲੌਗ ਦੇ ਨਾਲ। ਦੇਖਦਾ ਨਾ ਪਹਾੜਾਂ ਤੋਂ ਪਾਣੀ, ਦੇਖ। ਡਿੱਗਦਾ ਪਾਣੀ ਦੇਖ ਪਹਾੜਾਂ ਤੋਂ। ਬਰੋਲਾ ਵੜ ਗਿਆ ਅੱਗ ਲਾਏ ਵਾਲੇ ਵਾਹਣ ਦੇ ਵਿੱਚ। ਇਹਦੀ ਪੂਪਣੀ ਜੀ ਤਾਂਹ ਨੂੰ ਬਣ ਗਈ, ਪੂਰੀ ਉੱਚੀ ਬਣ ਗਈ। ਉਹ ਅੱਖਾਂ ਨਾਲ ਦੀਂਹਦੀ ਆ ਭਾਈ ਸਹੀ ਤਾਂ। ਪੂਰੀ ਤਕੜੀ ਗੱਲਬਾਤ ਬਣ ਗਈ ਤਾਂਹ ਨੂੰ। ਅੱਗ ਲੱਗੇ ਵਾਲੇ ਚ ਵੜ ਗਿਆ ਬਰੋਲਾ ਪੱਟੂ। ਸਾਹਮਣੇ ਇੱਧਰ ਨਾਲੇ ਕੰਨੀ। ਜੇ ਕਿਸੇ ਟਾਂਗਰ 'ਚ ਅੱਗ ਲਾ ਕੇ ਵੜ ਜੇ ਹੋਏ ਤਾਂ ਗੱਲਬਾਤ ਭੈੜੀ ਹੋ ਜੂਗੀ। ਆ ਦੋਸਤੋ, ਤੁਹਾਨੂੰ ਬਰੋਲਾ ਦੀਂਹਦਾ ਮਾੜਾ ਮਾੜਾ ਨਾ, ਫਿੱਕਾ ਪੈ ਗਿਆ ਹੁਣ ਤਾਂ। ਆ ਦੇਖ, ਇਹ ਤਾਂਹ ਨੂੰ ਚੜ੍ਹ ਗਿਆ ਪੂਰਾ ਉੱਚਾ ਸਿਖਰ, ਪੂਰਾ ਉੱਚਾ ਚੜ੍ਹ ਗਿਆ। ਕਿਸੇ ਭਰਾ ਨੇ ਅੱਗ ਲਾਈ ਸੀ, ਇਹ ਉਹ ਬਣ ਗਿਆ ਦੁਬਾਰੇ ਥੱਲੇ ਫੇਰ। ਆਹ ਦੇਖੋ, ਉਹ ਦੁਬਾਰੇ, ਉਹ ਦੇਖੋ, ਸੋਲਰ ਉੱਤੋਂ ਦੀ ਜ਼ੂਮ ਕਰਕੇ ਦਿਖਾਵਾਂ। ਆਹ ਦੇਖ, ਅੱਗ ਲੱਗੀ ਵਾਲੇ ਚ ਵੜ ਗਿਆ ਬਰੋਲਾ ਜਿਹਾ, ਉਹ ਤਾਂਹ ਨੂੰ ਬਣ ਗਈ ਇਹਦੀ ਪੂਕਣੀ ਜੀ, ਉਹ ਦੇਖ। ਇਹ ਮੋਬਾਈਲ ਨਾਲ ਦੀਂਹਦਾ ਨਹੀਂ ਯਾਰ ਸਮਾਰ ਕੇ, ਅੱਖਾਂ ਨਾਲ ਵਧੀਆ ਦੀਂਹਦਾ ਹੈਗਾ। ਬਾਕੀ ਅੱਖਾਂ ਤਾਂ ਕੁਦਰਤ ਦੀ ਦੇਣ ਆ ਫਿਰ, ਇਹ ਤਾਂ ਥੱਲੇ ਹੀ ਆ ਅਜੇ ਤੱਕ। ਬੜਾ ਉੱਚਾ ਬਣਿਆ ਯਾਰ ਇਹ ਪੂਣੀ ਜੀ।
ਤੇ ਜੇ ਉਹ 'ਚ ਅੱਗ ਹੋਵੇ ਤੇ ਤੂੜੀਆਂ ਪੰਗਾ ਬਣਾਉਣਾ ਨਾ, ਤੇ ਉਹ ਵੜ ਜੇ ਟਾਂਗਰ ਵਾਲੇ ਚ ਲੈ ਕੇ, ਫੇਰ ਕੀ ਹਾਲ ਹੋਊਗਾ ਓਏ? ਫੇਰ ਤਾਂ ਧਮਾਲ ਹੀ ਹੋਊਗਾ ਤੇ ਨਾਲ ਕਮਾਲ ਹੋਊਗਾ। ਅੱਗ ਲੱਗ ਜੂ ਭੈਣ ਖੜੀ ਆਈ ਤਾਂ ਤੂੜੀ ਪਈ ਬਣਾਉਣ ਵਾਲੀ। ਇਹਦੇ ਵਿੱਚ ਨਹੀਂ ਦਿਖਦੀ ਯਾਰ ਫੂਕਣੀ, ਉਹ ਤਾਂ ਚੜ੍ਹ ਗਈ। ਬਰੋਲਾ ਤਾਂ ਦੀਂਹਦਾ ਕਰਾ ਦੇ ਇੱਥੇ। ਆ ਭਾਈ ਆਪਣੇ ਪਿੰਡ ਝੋਲੜਾਂ ਤੋਂ ਗੁਰੂ ਘਰ ਵਾਲੇ ਗਰਾਹੀ ਦੀ ਸੇਵਾ ਕਰਨ ਆਏ ਗੁਰੂ ਘਰ ਖਾਤਰ। ਹੋਰ ਭਾਈ ਸੰਗਤੋ, ਹੋਰ ਠੀਕ ਹੋ ਜੀ?
ਅੱਗੋਂ ਮੂੰਹ ਚੱਕਿਆ ਗਿਆ।
ਹੋਰ ਭਾਈ?
ਠੀਕ ਹੈ ਜੀ, ਠੀਕ ਹੈ। ਠੀਕ ਹੈ, ਬਸ ਲੋੜ ਹੀ ਨਹੀਂ ਤੂੰ।
ਆਜੋ, ਆਜੋ। ਇਹ ਭਾਈ ਆਪਾਂ ਗੁਰੂ ਘਰ ਵਾਸਤੇ ਸੇਵਾ ਦਿੰਦੇ ਆ ਤੇ ਪਿੰਡ ਝੋਲੜਾਂ ਦੇ ਸੇਵਾਦਾਰ। ਆ ਭਾਈ ਸਾਡੇ ਘਰ ਦੇ ਨਾਲ ਬਰੋਲਾ ਵੜ ਗਿਆ, ਬੜਾ ਭੈੜਾ ਸੀ ਬਰੋਲਾ, ਘਰ ਦੇ ਵਿੱਚ ਦੀ ਲੰਘ ਗਿਆ ਤਾਂ। ਆ ਪੱਟੂ ਬਰੋਲਾ ਵੜ ਗਿਆ ਸੀ ਘਰਾਂ 'ਚ ਤੇ ਹੁਣ ਇੱਧਰ ਆ ਗਿਆ। ਦੇਖ ਕਿਵੇਂ ਗਾਹ ਪਾਈ ਜਾਂਦਾ, ਦੇਖ। ਇਹੋ ਜਿਹਾ ਕੋ ਲੈ ਕੇ ਚੜ੍ਹ ਜੇ ਪਤੰਗਾ ਤਾਂ। ਅੱਜ ਤਾਂ ਬਾਹਲੇ ਭੈੜੇ ਖੋਰੇ ਆਏ ਸੀ। ਆਹ ਦੇਖ ਕਿਵੇਂ ਪਰਾਲੀ ਵਾਲਾ ਜੁਗਾੜ ਜਿਹਾ ਉੱਡਦਾ ਹੈਗਾ। ਉਹ ਵੜ ਗਿਆ ਬਰਕੈਨ 'ਚ। ਆਹ ਬਰੋਲਾ ਆ ਭਾਈ ਦੁਬਾਰੇ ਆ ਗਿਆ। ਇਹ ਆਪਣੇ ਘਰਾਂ 'ਚ ਹੁੰਦਾ ਹੋਇਆ ਇਹਨੇ ਵਾਇਆ ਫੜ ਲਿਆ ਸੀ ਪਿੰਡ ਨੂੰ ਤੇ ਵਾਪਸ ਰਿਟਰਨ ਹੋ ਗਿਆ ਇਹ ਇੱਧਰੋਂ ਹੀ। ਕੰਜਰ ਦਾ ਇਹ ਆ ਗਿਆ, ਵੜ ਗਿਆ ਮੱਛਰ ਕੀ ਪਰਾਲੀ 'ਚ। ਹਵਾ ਹੀ ਬਾਹਲੀ ਭੈੜੀ ਏ, ਫੂੰ ਫੂੰ ਕਰਦੇ ਉਹ ਦਰਖਤ ਤੇ। ਵਿੱਚ ਗੱਟੇ ਅੜੰਗੇ ਬੜੰਗੇ। ਦੇਖ ਚੜ੍ਹਾ ਤੇ ਗੱਟੇ ਤਾਂ। ਆ ਮੇਰੇ ਕੋਲੇ ਆ ਗਿਆ, ਮੈਂ ਇੱਥੇ ਪਾਣੀ ਲਾਈ ਜਾਂਦਾ ਸੀ ਭਾਈ, ਗੱਟਾ ਹੋ ਗਿਆ ਤਾਂ। ਆਹ ਦੇਖ ਕਿੱਡਾ ਭੈੜਾ ਭੂਤ ਬਣ ਗਿਆ ਇਹ। ਇਹਦਾ ਪੱਟੂ ਮੇਰੇ ਕੋਲੇ ਹੀ ਆ ਗਿਆ ਯਾਰ। ਭੈਣ ਦਾ ਬਠਿੰਡੇ ਵਾਲਾ ਦਿਓ ਹੀ ਬਣ ਗਿਆ ਦਾ। ਕਿਆ ਬਾਤ ਹੈ। ਪਾਣੀ ਵਾਲੇ ਕਿਆਰੇ 'ਚ ਵੜ ਗਿਆ ਇਹ। ਇਹ ਪਹਿਲਾਂ ਆਪਣੇ ਉੱਧਰ ਘਰਾਂ 'ਚੋਂ ਆਇਆ ਸੀ, ਉਹ ਗੱਟੇ ਲੈ ਗਿਆ ਓਏ। ਚੜ੍ਹਾ ਤੇ ਗੱਟੇ ਤਾਂ। ਫੇਰ ਬਣ ਗਈ ਭਮੀਰੀ ਉਹ ਉੱਥੇ ਜਾ ਕੇ। ਬੱਚੇ ਗਰਾਊਂਡ ਦੇ ਵਿੱਚ ਖੇਡੀ ਜਾਂਦੇ ਹੈਗੇ ਕਬੱਡੀ ਗਰਮੀ ਦੇ ਵਿੱਚ। ਇੱਧਰ ਸਰਕਾਰੀ ਸਕੂਲ।
ਆ ਸਾਡੀ ਭਾਈ ਟਰਾਲੀ ਦੇ ਇੱਥੋਂ ਪਾਈਪ ਗਿਆ, ਉਹ ਪਲੇਟ ਤੋੜਤੀ ਸੀ ਕਿਸੇ ਨੇ, ਟੋਚਨ ਪਾ ਲਿਆ ਪਿੱਛੋਂ ਅੱਗੋਂ। ਆ ਕਾਲੇ ਤੋਂ ਹੁਣ ਲੋਡ ਕਰਾਉਣ ਆਏ ਆਪਾਂ। ਇਹ ਮਿਸਤਰੀ ਚੋਟੀ ਦਾ, ਚੋਟੀ ਦਾ।
ਘਰ ਨਾਲ
ਨਹੀਂ ਫਰਕ ਪਿਆ।
ਉਹ ਛੇਮੀ ਕੋ ਲਿਆ।
ਕਿਹਦੋਂ?
ਛੇਮੀ ਕੋ।
ਕਿਹੜੇ ਸੇਮੀ?
ਵੈਲਡ ਤਾਂ ਹੋ ਰਹੀ ਹੈ ਇਹ।
ਸੀ ਆ, ਠੀਕ ਹੈ। ਆ ਲੈ ਆਪਾਂ ਹਥੌੜੀ, ਆ ਹਥੌੜਾ, ਆ ਹਥੌੜੀ ਹੈ। ਫਿਰ ਹੱਲੀ ਜਾਂਦਾ ਹੈ। ਨਹੀਂ ਫਰਕ ਪਿਆ ਓਏ।
ਭਾਈ ਤੇ ਸੱਟ ਹੀ ਨਹੀਂ ਪੈਂਦੀ ਉਹਦੀ।
ਵੱਜਦੀ ਨਹੀਂ ਹੈ ਨਾ। ਸੱਟ ਨਹੀਂ ਵੱਜਦੀ ਹੈ ਤਾਂ ਲੱਗਿਆ ਤਾਂ ਸਹੀ ਹੈ।
ਹਾਂਜੀ, ਹੁਣ ਆਪਾਂ ਲਾਉਂਦੇ ਆ ਵੈਲਡ, ਜਿਹੜੀ ਆ ਇੱਥੋਂ ਆ ਟੁੱਟ ਗਈ ਸੀ ਇਹਦੇ ਵਿੱਚੋਂ, ਤੇ ਆਹ ਸੀਗੀ, ਆ ਪਾਸੀ ਪਾਸੀ ਵੀ ਟੁੱਟ ਗਈ ਆ। ਇੱਥੇ ਵੈਲਡ ਲਾਵਾਂਗੇ ਹੁਣ।
ਅੱਜ ਉੱਥੇ ਉਹ ਥੱਲੇ ਵਾਲੇ ਬੰਨ੍ਹ 'ਚ ਭਾਈ ਦੂਜਾ ਦਿਨ ਤੇ ਤੜਕੇ ਦੇ ਹੋਏ 8:30 ਤੇ ਅੱਜ ਬੱਦਲਾਂ ਦਾ ਕਰਕੇ ਇਹ ਕੁਛ ਇਸ ਤਰ੍ਹਾਂ ਇਹ ਚੱਲਦੀ ਹੈਗੀ। ਅੱਜ ਸਹੀ ਕੰਮ ਨਹੀਂ ਕਰਨਾ ਇਹਨੇ। ਤਾਂ ਚੱਕਰ ਦਿਖਾ ਦਈਏ, ਆਫ ਹੋ ਗਈ, ਆਫ ਹੋ ਗਈ ਮੋਟਰ, ਤਾਂ ਬੰਦ ਹੋ ਗਈ। ਤਾਂ ਇੱਥੇ ਲਾਉਂਦੇ ਫਿਰਦੇ ਆ ਭਾਈ ਆਪਾਂ ਖੇਤ ਪਾਣੀ ਸੜਕ ਵਾਲੇ ਬੰਨੀ। ਤੇ ਅੱਜ ਆਪਣੇ ਗਵਾਂਢੀ ਲੱਖੀ ਹੋਰੀਂ ਤੂੜੀ ਬਣਾਉਣ ਆਏ ਅੱਜ। ਇੱਥੇ ਰੌਣਕ ਲਾ ਰੱਖੀ ਚੰਗੀ ਕਰ ਇਹਨਾਂ ਨੇ, ਲੱਖੀ ਹੋਰਾਂ ਨੇ ਭਾਈ। ਤੇ ਆਪਾਂ ਲਾਉਂਦੇ ਸੀ ਪਾਣੀ ਤੇ ਆਪਣੇ ਰਹਿ ਗਏ ਦੋ ਕਿਆਰੇ, ਉਹ 'ਚ ਵੀ ਵੱਢਤਾ। ਬਸ 2 ਘੰਟਿਆਂ ਦਾ ਕੰਮ ਹੋਰ ਹੈਗਾ, 1 ਕੁ ਵਜੇ ਨੂੰ ਲੱਗ ਜੂਗਾ ਰੱਬ ਦੀ ਕਿਰਪਾ ਨਾਲ। ਅੱਜ ਬੱਦਲਵਾਈ ਜਿਹੀ ਵੀ ਸੀਗੀ, ਹੁਣ ਘਟ ਗਈ ਖੈਰ। ਚਲੋ ਫਿਰ ਬਣੇ ਰਹੋ। ਆਹ ਡਿੱਗਦਾ ਭਾਈ ਝਰਨੇ ਵਾਂਗੂ ਪਾਣੀ।
ਤੇ ਉਹ ਉੱਥੋਂ ਆਦੇ ਕੱਲ੍ਹ ਖਾਲ ਪਾਇਆ ਸੀ ਸਪੈਸ਼ਲ। ਇਹ ਹੁਣ ਟਿੰਡ ਫੋੜੀ ਪੱਟ ਕੇ ਲਫਾਫਾ ਉਹ ਪਰਾਂ ਘਰ ਕੋਲੇ ਲੈ ਕੇ ਜਾਂਦੇ ਇਹਨੂੰ। ਹੋ ਸਕਦਾ ਕੱਲ੍ਹ ਨੂੰ ਡਿਊਟੀ ਉੱਥੇ ਲਾਵਾਂਗੇ। ਤਾਂ ਫਿਰ ਬਣੇ ਰਹੋ ਭਾਈ, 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 ਭਾਈ। ਦੇਖ ਡਿੱਗਦਾ ਨਾ ਝਰਨਿਆਂ ਚੋਂ ਪਾਣੀ।
ਕੀ ਹਾਲ ਆ ਬਾਈ? ਹੋ ਤਕੜਾ ਹੈ? ਆ ਬਾਈ, ਸਾਡਾ ਮਿੱਤਰ ਦੋਸਤ ਲੱਕੀ ਸਿੰਘ ਆ। ਇਹ ਤੂੜੀ ਵਾਲੀ ਮਸ਼ੀਨ ਦਾ ਕਦੇ ਡਰਾਈਵਰ ਵੀ ਕੰਮ ਕਰਦਾ ਹੈ। ਇਹ ਭਰਥੇ ਦਾ ਖਿਡਾਰੀ ਵੀ ਆਇਆ ਮੇਰੇ ਖੇਤਾਂ ਗੁਆਂਢੀ। ਇਹਨੇ ਠੇਕੇ ਤੇ ਲਿਆ ਸੀ ਵਾਹਣ ਲੱਕੀ ਨੇ। ਓਏ ਹੈਲੋ, ਹਾਏ। ਤੂੜੀ ਐਤਕੀਂ ਚੰਗੀ ਹੁੰਦੀ ਹੈ ਰਮਾਨਾ ਚੋਂ। ਇਹਨੇ ਭਾਈ ਲਾਸਟ ਤੇ ਬਣਾਈ ਹੈ, ਸੀਜ਼ਨ ਤਕਰੀਬਨ ਖਤਮ ਹੀ ਹੁੰਦਾ ਜਾਂਦਾ ਗਾ। ਤੇ ਤੂੜੀ ਤੇ ਕਣਕ ਬਹੁਤ ਨਿਕਲੀ ਆ ਭਾਈ।
ਘਰੇ ਨਹੀਂ ਜਾਣਾ, ਵਾਪਸ ਆ ਬੈਕ ਆ। ਉਹ ਬਾਈ ਭੁੱਲ ਗਿਆ ਸੀ, ਉਹ ਸਿੱਧੇ ਹੀ ਟੱਪ ਗਿਆ ਸੀ, ਵਾਹਣ ਚੋਂ ਬਾਹਰ ਨਿਕਲ ਗਿਆ। ਹਜੇ ਤੂੜੀ ਸਾਡੀ ਸਾਰੀ ਪਈ ਸੀ ਬਣਾਉਣ ਵਾਲੀ, ਹਜੇ ਤੂੜੀ ਪਈ ਸੀ। ਉਹ ਪਤਾ ਨਹੀਂ ਆਪਦੇ ਖਿਆਲਾਂ 'ਚ ਲੱਗ ਰਿਹਾ ਸੀ, ਬਾਹਰ ਹੀ ਵਗ ਗਿਆ ਸੀ। ਓਏ ਖੜ੍ਹ ਜਾ, ਬਰਕੈਨ ਤੋੜਤੀ। ਕੋਲੇ ਜਾ ਭੱਜ ਕੇ ਓਏ। ਬਰਕੈਨ ਨਾਲ ਲੱਗ ਗਈ ਟਰਾਲੀ ਥੋੜ੍ਹੀ ਜਿਹੀ, ਤੇ ਬਰਕੈਨ ਦੀਆਂ ਡਾਹਣੀਆਂ ਟੁੱਟ ਗਈਆਂ। ਚੱਲ ਕੁਛ ਨਹੀਂ ਹੁੰਦਾ ਯਾਰ, ਥਾਂ ਭੀੜਾ, ਇੱਥੇ ਮੁੜਿਆ ਨਹੀਂ ਟਰੈਕਟਰ। ਹਾਂ ਭਾਈ, ਸਾਡਾ ਟਰੈਕਟਰ ਵਾਲਾ ਬੰਦਾ ਇਹ ਬਲਜਿੰਦਰ ਸਿੰਘ ਗੋਸ਼ੇ ਦੇ ਤੂੜੀ ਬਣਾਉਂਦਾ ਹੈ। ਤੇ ਆਪਾਂ ਇੱਥੇ ਆ ਗਏ ਸੀ ਸ਼ਾਮ ਤੋਂ ਬਾਅਦ। ਬਲਜਿੰਦਰ ਆਂਹਦਾ, ਕਹਿੰਦਾ ਮੇਰੀ ਚਾਚਾ ਦੋ ਗੇੜੇ ਲਾ ਦੇ। ਮੈਂ ਕਿਹਾ ਚੱਲ ਭਾਈ ਕੋਈ ਨਹੀਂ। ਤੇ ਉੱਥੇ ਥਾਂ ਭੀੜਾ ਸੀ, ਇਸ ਕਰਕੇ ਉੱਥੋਂ ਮੋੜਨਾ ਥੋੜ੍ਹਾ ਜਿਹਾ ਮੁਸ਼ਕਲ ਹੋ ਗਿਆ ਸੀ ਥੋੜ੍ਹਾ ਜਿਹਾ। ਤੇ ਗਾਂਹ 5 ਕਿੱਲਿਆਂ ਤੋਂ ਖਾਲ ਆਉਂਦਾ ਹੈ, ਨਿਕਾਲ ਵੀ ਆਊਗਾ। ਆਪਾਂ ਕਰਕੇ ਉਹਨੇ ਸੋਲਰ ਬੰਦ, ਇਹ ਆਰਾਮ ਨਾਲ ਨਿਕਾਲ ਨਹੀਂ ਭਰ ਜੂ ਸਾਰਾ। ਆਹ ਖੁੱਲ੍ਹਾ ਹੀ ਭਰਿਆ ਤਕਰੀਬਨ। ਵੱਟਾਂ ਵੁੱਟਾਂ ਜਿਹੀਆਂ ਤੋਂ ਟੁੱਟਾਂ, ਪਾਣੀ ਜ਼ਿਆਦਾ ਹੀ ਪਾਇਆ ਸਾਰਿਆਂ 'ਚ। ਦੇਖਦੇ ਹਾਂ ਹੁਣ ਕੈ ਦਿਨ ਬੱਤ ਆਉਂਦੀ ਹੈ ਜਾਂ ਦੇਖਦੇ ਹਾਂ ਕੱਲ੍ਹ ਨੂੰ ਸਕੀਮ ਬਣਾਉਣੇ ਆ, ਕਿਵੇਂ ਦਿਨ ਲੱਗਦਾ ਹੈਗਾ। ਬਾਕੀ ਮੌਕਾ ਦੇਖੋ ਅਜੇ। ਬਲੌਗ ਇੱਥੋਂ ਤੱਕ ਦੇਖਿਆ, ਸ਼ੁਕਰੀਆ। ਤੇ ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਪਿਆਰ ਮਿਲਦਾ, ਚੰਗੀ ਗੱਲ ਹੈ। ਤਾਂ ਜਿਉਂਦੇ ਰਹੋ, ਵਸਦੇ ਰਹੋ, ਮਿਲਦੇ ਆ ਕਿਸੇ ਨਵੇਂ ਬਲੌਗ ਨਾਲ। ਰੱਬ ਰਾਖਾ।